ਕਿੰਨਾ ਤੜ ਬਨੋਰ ਸਿੰਘ ਕਿਹੜਾ ਪਿੰਡ ਹੈ ਸ਼ਰਕਲਾ ਕੌਣ ਸੀ ਤੇ ਇੱਥੇ ਅੱਜ ਤੇ ਉਹ ਭਰਾ ਇੱਕ ਬੱਚਾ ਮੇਰਾ 22 ਸਾਲ ਦਾ ਹੁੰਦਾ ਕਿਸ ਤਰ੍ਹਾਂ ਸੀ ਤੇ ਕਿੱਥੇ ਹੋਏ ਸੀ ਇਹ ਕਨੇ ਜਾਣੇ ਹੌਲਕੇ ਵੇਰੀ ਹੋਏ ਸੀ ਤੇ ਉਹਨੇ ਬਟੂਕਾ ਲੈ ਗਿਆ ਸੀ ਇਹਨਾਂ ਤੇ 9-3 ਜਣੇ ਮਾਰ ਗਏ ਸੀ ਇੱਕ ਮਲੂ ਦੋਰੇ ਦਾ ਸੀ ਕਾਂਗਰਸ ਦਾ ਇੱਕ ਮੇਰਾ ਚਲਕਲਾ ਦਾ ਇਹ ਮਾਰਿਆ ਫਿਰ ਕਿੱਥੇ ਸੀ ਭਰਾ ਜਿਹੜੇ 88 ਚ ਕਿਵੇਂ ਮਹੀਨੇ 26 ਤਰੀਕ ਦੇ ਉੱਤੇ ਸੌ ਰਾਤ ਨੂੰ ਮਾਰ ਦਿੱਤੇ ਪਰਿਵਾਰ ਦੀ ਬਸ ਕਰਕੇ ਸ਼ੁਰੂ ਹੋ ਗਿਆ ਕੋਈ ਅੰਮ੍ਰਿਤਸਰ ਪੈ ਗਿਆ ਕੋਈ ਪਟਿਆਲਾ ਪੈ ਗਿਆ ਅਸੀਂ ਵੀ ਧੱਕੇ ਪਰ ਬੱਚੇ ਆਪੇ ਸਾਡੇ ਹਾਂਜੀ ਅਸੀਂ ਆਪਣਾ ਪਛਾੜ ਗੋੜੇ ਸਾਡੇ ਵਾਲੀ ਕੋਈ ਸਰਕਾਰ ਨੂੰ ਅਟਕਾ ਚਾਹੀਦਾ ਵਾ ਉਹ ਜੋ ਵੀਡੀਓ ਦੀ ਗੱਲ ਆ ਰਹੀ ਹੈ ਅਸੀਂ ਦੋਵੇਂ ਜੀ ਇਕੱਠੇ ਰਹ ਰਹੇ ਹਾਂਜੀ ਆਕੇ ਕ ਭੈਣ ਨੂੰ ਗੋਲੀ ਵੱਜ ਗਈ ਸੀ ਤੇ ਕ ਬਾਪ ਨੂੰ ਵੱਜ ਗਈ ਬਾਪ ਵੀ ਹੋ ਕੇ ਨਾ ਮਰ ਗਿਆ ਮਾਤਾ ਵੀ ਹੋ ਕੇ ਨਾ ਮਰ ਗਈ ਇਹ ਸਾਡਾ ਬਹੁਤ ਬੁਰਾ ਹਾਲਤ ਦੀ ਗੱਲ ਹੈ ਅੱਜ ਕਿਦਾਂ ਦਾ ਲੱਗਾ ਤੁਹਾਨੂੰ ਅੱਜ ਜੀ ਬਹੁਤ ਤੰਗਾ ਲੱਗਾ ਵਾ ਔਰ ਜੋ ਜਣਾ ਉਹਦਾ ਉਹਦਾ ਆਂਦਰਾ ਬਹੁਤ ਪਾੜਦਿਆਂ ਨੇ ਕਿਉਂਕਿ ਬਹੁਤ ਮਨਸਾਲ ਲੱਗਦਾ ਵਾ ਤੇ ਇਸ ਕਰਕੇ ਹੁਣ ਕੀ ਕਰ ਸਕਦੇ ਆਪਾਂ ਪੁਰਾਣੀ ਤਸਵੀਰਾਂ ਸਾਹਮਣੇ ਆਈਆਂ ਪੁਰਾਣੀ ਦੀ ਸਰਵਿਸ ਬੁੱਕਦੀ ਗੱਲ ਜੀ ਹੁਣ ਤੇ ਬਸ ਇਨੀ ਟੈਂਸ਼ਨ ਹੋ ਗਈ ਆ ਜਿਹੜੇ ਤੋਂ ਪਰੇ ਟੈਂਸ਼ਨ ਮਨ ਨੂੰ ਹੋ ਗਈ ਆ ਤਾਂ ਨੀਂਦ ਨਹੀਂ ਆਉਂਦੀ ਜਿਹੜੀ ਗੱਲ ਤੇ ਨਾਲ ਸੋਚ ਕੇ ਘਾਂਕ ਕਰਕੇ ਅੰਕੁਰ ਹੋ ਗਿਆ ਬੱਚੇ ਚਲੇ ਗਏ ਬੱਚੇ ਬਰਬਾਦ ਹੋ ਗਏ ਭੈਣ ਨੂੰ ਗੋਲੀ ਲੱਗੀ ਬਹੁਤ ਕੁਝ ਹੋਇਆ ਸਾਡੇ ਨਾਲ ਜੀ ਉਹਨਾਂ ਦੀ ਡਿਊਟੀ ਜਾਣਦੇ ਹੀ ਤੇ ਉਹਨਾਂ ਨੂੰ ਇਸ ਤਰ੍ਹਾਂ ਨਾਲ ਗੋਲੀ ਮਾਰ ਦਿੱਤੀ ਹੈ ਤੇ ਸਾਡੀ ਉਮਰ ਬਹੁਤ ਛੋਟੀ ਹੁੰਦੀ ਹੈ ਹਾਂਜੀ ਹਾਂਜੀ ਛੋਟੇ ਛੋਟੇ ਸੀ ਜੇ ਆਪਾਂ ਤੇ ਬਹੁਤ ਜ਼ਿਆਦਾ ਇਵੇਂ ਜੇ ਚੱਲਦਾ ਹੀ ਜੀ ਹਾਂਜੀ ਕੋਈ ਸਹੂਲਤ ਨਹੀਂ ਹਜੇ ਤੱਕ ਮਿਲਦੀ ਤੇ ਮੰਮੀ ਆਡੇ ਕਰਦੇ ਸੀ ਦਹੀਂ ਹਾਂਜੀ ਕਮੌਣ ਵਾਲੇ ਫਾਦਰ ਸਿੰਘ ਸਾਹਿਬ ਹਾਂਜੀ ਹਾਂਜੀ ਆਈ ਅੱਠ ਭੈਣ ਭਰਾ ਸਾਡੇ ਫਾਦਰ ਸਾਹਿਬ ਵੀ ਕਮੌਣ ਵਾਲੇ ਸੀ ਹਾਂਜੀ ਕਿੱਦਾਂ ਬਿਜਾਰਾ ਕਰਦੇ ਸੀ ਬਿਜਾਰਾ ਮੰਮੀ ਆਡੇ ਕਰਦੇ ਸੀ ਅਸੀਂ ਛੋਟੇ ਛੋਟੇ ਵਰਦੇ ਸੀ ਉਦੋਂ ਹਾਂਜੀ ਹਾਂਜੀ ਬਹੁਤ ਮੁਸ਼ਕਲ ਸੀ ਅਨੇ ਹਾਂਜੀ ਹਾਂਜੀ ਕਰਦੇ ਸੀ ਉਹ ਉਹਨਾਂ ਦੀ ਚਰਮਾਈਂਦਾਰੀ ਕਰਦੇ ਸੀ ਵਧੀਆ ਹਾਂਜੀ ਬਹੁਤ ਅਸਾ ਲੱਗਦਾ ਹੀ ਹੈ ਮੰਦਪੁਰ ਵਾਈ ਜਾਨ ਬੱਚੇ ਹੀ ਛੋਟੇ ਛੋਟੇ ਨੰਨੇ ਨੌਕਰੀ ਦਿੱਤੀ ਹੋਏ ਅਨੇ ਵੱਡੇ ਬਦਰ ਸਾਹਿਬ ਨਹੀਂ ਦਿੱਤੀ ਛੋਟੇ ਨੂੰ ਵੀ ਦਿੱਤੀ ਇਹ ਦੂਜਾ ਦੇ ਪ੍ਰਾਈਸ ਇਸ ਤਰ੍ਹਾਂ ਹੀ ਇੱਕਾਂ ਦੀ ਉਹਨਾਂ ਦੀ ਪਲਸਣ ਲੱਗੀ ਸੀ ਬਾਅਦ ਵਿੱਚ ਮੰਮੀ ਆਉਂਦੀ ਉਹ ਸਾਡੇ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ ਸਾਡੀ ਸੁਣਾਈ ਨਹੀਂ ਜੇ ਤੱਕ ਰਹੋਨ ਦੀ ਸੀ ਮੰਗਾਂ ਹਨ ਮੰਗੇ ਪੀ ਆਡੀ ਜਿਹੜੀ ਪੈਸੇ ਨੇ ਦੁਬਾਰਾ ਆਡੀ ਲੱਗਣੀ ਚਾਹੀਦੀ ਆ ਹਾਂਜੀ ਅੱਜ ਇਸ ਮੌਕੇ ਤੇ ਪੁਲਿਸ ਸ਼ਹੀਦੀ ਦਿਵਸ ਜਿਹੜਾ 21 ਅਕਤੂਬਰ 2025 ਤੇ ਜਿਹੜਾ ਸੀ ਇਥੇ ਇਕੱਤਰਤ ਹੋਏ ਹੈ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਨ ਲਈ ਇਹ ਦਿਨ ਮਨਾ ਰਹੇ ਨੇ ਇਹ 1908 59 ਦੇ ਵਿੱਚ ਚੀਨ ਦੇ ਬਰ ਖਲਾਫ ਜਿਹੜੀ ਲੜਾਈ ਚੱਲ ਰਹੀ ਸੀ ਉਹਦੇ ਵਿੱਚ ਲਦਾਖ ਦੇ ਹੌਟ ਸਪਰਿੰਗ ਏਰੀਆ ਦੇ ਵਿੱਚ करीबन दस पुलिसकर्मियों ने अपने देश ले जान निछावर करती देती, दी उसी चीज़ को असी याद करते हैं गौरव महसूस करते हैं और वो जड़ा जो जज्बा सी कि अपनी जिम्मेदारी खातिर अपनी जाना कुर्बान कर हैं, तो वो साढ़ा प्रेरणा स्रोत होंड उन्होंबानियाँ हर कदम के उ ਸਾਡਾ ਮਾਰਕ ਦਰਸ਼ਕ ਬਣੇ ਤਾਂ ਅੱਜ ਅਸੀਂ ਜਿਹੜੇ ਸ਼ਹੀਦ ਪਰਿਵਾਰ ਹੈ ਤਾਂ ਉਹਨਾਂ ਦੇ ਨਾਲ ਮੁਲਾਕਾਤ ਵੀ ਕਰ ਰਹੇ ਹਾਂ ਅਸੀਂ ਐਟ ਟਾਈਮਸ ਉਹਨਾਂ ਨੂੰ ਮਿਲਦੇ ਰਹਿੰਦੇ ਹਾਂ ਤਾਂ ਇਹ ਵੀ ਜ਼ਰੂਰੀ ਹੈ ਕਿ ਇਸ ਮੌਕੇ ਤੇ ਉਹਤੇ ਸ਼ਹੀਦ ਪਰਿਵਾਰਾ ਦੀ ਕੋਈ ਸਮੱਸਿਆ ਕੋਈ ਦੁੱਖ ਤਕਲੀਫ ਹੁੰਦਾ ਹੈ ਤਾਂ ਉਹਦਾ ਅਸੀਂ ਹੱਲ ਮਤਲਬ ਉਸ ਤਰੀਕੇ ਨਾਲ ਉਹ ਕਰਨਾ ਚਾਹੁੰਦੇ ਹਾਂ ਕਿ ਕੋਈ ਜਾਹਿਦ ਪਰਿਵਾਰ ਕੋਈ ਨਜ਼ਰਅੰਦਾਜ਼ ਮਹਿਸੂਸ ਨਾ ਕਰੇ